ਮੇਰੀ ਦਸਤਾਰ ਮੇਰੀ ਸ਼ਾਨ ਜਿਹੜਾ ਇੱਕ ਵੱਖਰਾ ਪ੍ਰੋਗਰਾਮ ਉਲੀਕਿਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਯੂਥ ਵਿੰਗ ਦੇ ਵੱਲੋਂ ਇਹ ਪ੍ਰੋਗਰਾਮ ਬਣਾਇਆ ਗਿਆ, ਕਿਉਂਕਿ ਜੇਕਰ ਦਸਤਾਰ ਦੀ ਗੱਲ ਕਰੀਏ, ਦਸਤਾਰ ਸਜਾਉਣ ਦੇ ਲਈ, ਦਸਤਾਰ ਬਣਾਉਣ ਦੇ ਲਈ ਖਾਸ ਤੌਰ ਤੇ ਟ੍ਰੇਨਿੰਗ ਤੇ ਨਾਲ ਦੇ ਨਾਲ ਬੱਚਿਆਂ ਨੂੰ ਪ੍ਰੋਤਸਾਹਨ ਕਰਨ ਦੇ ਲਈ ਪ੍ਰੋਗਰਾਮ ਹੈ। ਸਾਡੇ ਨਾਲ ਹਲਕਾ ਇੰਚਾਰਜ ਚਮਕੌਰ ਸਾਹਿਬ ਤੋਂ ਕਰਨ ਸਿੰਘ ਮੌਜੂਦ ਨੇ। ਕਰਨ ਜੀ, ਜਿੱਥੇ ਤੱਕ ਦਸਤਾਰ ਦੀ ਗੱਲ ਹੁੰਦੀ ਹੈ, ਦਸਤਾਰ ਨੂੰ ਸਿੱਖ ਦੀ ਪਹਿਚਾਣ ਕਿਹਾ ਜਾਂਦਾ ਹੈ। ਸੋ ਮੈਂ ਦੇਖ ਰਹੀ ਸੀ ਬੱਚਿਆਂ ਦੇ ਜਿਸ ਤਰ੍ਹਾਂ ਦੇ ਨਾਲ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਸੋ ਬੱਚਿਆਂ ਨੂੰ ਇਸ ਤਰ੍ਹਾਂ ਇਤਿਹਾਸ ਨਾਲ ਜੋੜਨਾ, ਕਿਸ ਤਰ੍ਹਾਂ ਦੇ ਹੋਰ ਇਹਦੇ ਉਪਰਾਲੇ ਜਿਹੜੇ ਨੇ ਕਰਨੇ ਚਾਹੀਦੇ ਨੇ?
ਦੇਖੋ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਜੀ ਔਰ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਨਾਂ ਦੇ ਪੰਥ ਨੇ ਜੋ ਸ਼ਹੀਦੀਆਂ ਕੀਤੀਆਂ ਨੇ, ਉਹਦੀ ਜਿਹੜੀ ਉਦਾਹਰਨਾ ਹੈ ਹੋਰ ਸੰਸਾਰ ਦੇ ਵਿੱਚ ਕਿਤੇ ਨਹੀਂ ਮਿਲਦੀ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਖਾਸ ਕਰਕੇ ਯੂਥ ਵਿੰਗ ਦਾ ਇੱਕ ਨਿਮਾਣਾ ਜਿਹਾ ਬੜਾ ਛੋਟਾ ਜਿਹਾ ਉਪਰਾਲਾ ਹੈ ਵੀ ਜੋ ਬੱਚੇ ਨੇ ਇਹਨਾਂ ਨੂੰ ਸ਼ੁਰੂ ਤੋਂ ਹੀ ਸਿੱਖੀ ਨਾਲ, ਬਾਣੀ ਨਾਲ ਤੇ ਬਾਣੇ ਨਾਲ ਜੋੜਿਆ ਜਾਵੇ। ਸੋ ਇਸ ਕਰਕੇ ਮੇਰੀ ਦਸਤਾਰ ਮੇਰੀ ਸ਼ਾਨ ਜੋ ਹੈ ਤੇ ਇਹ ਜਿਹੜਾ ਕੈਂਪ ਹੈ, ਇਹ ਇਸ ਭਾਵਨਾ ਨਾਲ ਲਾਇਆ ਗਿਆ ਹੈ ਕਿ ਮੁੱਢ ਤੋਂ ਹੀ ਜਿਹੜੇ ਬੱਚੇ ਨੇ ਇਹ ਆਪਣੇ ਸਿੱਖੀ ਨਾਲ ਜੁੜਨ ਤੇ ਦਸਤਾਰ ਸਜਾ ਕੇ ਰੱਖਣ। ਤੇ ਇਹ ਇਹਦੇ ਨਾਲ ਜਿਹੜਾ ਇਹਨੂੰ ਇੱਥੋਂ ਸ਼ੁਰੂ ਕਰਨ ਦਾ ਮੇਨ ਮਤਲਬ ਇਹੀ ਹੈ ਵੀ ਜਦ ਐਡੇ ਐਡੀਆਂ ਸ਼ਹੀਦੀਆਂ ਪ੍ਰਾਪਤ ਕਰ ਗਏ ਗੁਰੂਆਂ ਤੋਂ ਲੈ ਕੇ ਉਹਨਾਂ ਦੇ ਪੈਰੋਕਾਰਾਂ ਤੱਕ, ਵੀ ਉਸੇ ਨੂੰ ਆਪਾਂ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਮਾਰਗ ਦਰਸ਼ਨ ਜੋ ਦੇ ਕੇ ਗਏ ਨੇ, ਉਹਨੂੰ ਆਪਾਂ ਉਹਨਾਂ ਉਸ ਕਦਮਾਂ ਤੇ ਚੱਲਦੇ ਹੋਏ ਆਪਾਂ ਇਹ ਚਲਾਇਆ ਹੈ।
ਬੇਸ਼ੱਕ ਇਹਨੂੰ ਅਸੀਂ ਇੱਕ ਵਧੀਆ ਕੋਸ਼ਿਸ਼ ਮੰਨ ਸਕਦੇ ਹਾਂ ਕਿ ਇਤਿਹਾਸ ਦੇ ਨਾਲ ਜੋੜ ਸਕਦੇ ਹਾਂ, ਲੇਕਿਨ ਜੇਕਰ ਅਸੀਂ ਇਤਿਹਾਸ ਦੀ ਗੰਭੀਰਤਾ ਨੂੰ ਸਮਝਣਾ ਹੋਵੇ, ਜੇਕਰ ਅਸੀਂ ਪੰਜਾਬ ਦੇ ਵਿੱਚ ਪੜ੍ਹਾਇਆ ਜਾਣ ਵਾਲਾ ਜਿਹੜਾ ਸਿਲੇਬਸ ਹੈ ਉਸ ਦੀ ਗੱਲ ਕਰਨੀ ਹੋਵੇ, ਉਸ ਦੇ ਲਈ ਚਾਹੇ ਅਕਾਲੀ ਦਲ ਸਰਕਾਰ 'ਚ ਹੋਵੇ ਚਾਹੇ ਨਾ ਹੋਵੇ, ਕਿਉਂਕਿ ਪੰਥਕ ਇੱਕ ਪਾਰਟੀ ਹੈ, ਤਾਂ ਉਹਦੇ ਲਈ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਉਹ ਹੋ ਸਕਦੇ?
ਦੇਖੋ, ਜਿੱਥੇ ਤੱਕ ਸਿਲੇਬਸ ਦੀ ਗੱਲ ਹੈ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਾਂ ਤਾਂ ਜਿਹੜੇ ਬਹੁਤ ਹੀ ਜ਼ਿਆਦਾ ਗੁੰਜਾਇਸ਼ ਨੇ ਲੋਕ, ਉਹ ICSE course ਕਰਵਾਉਂਦੇ ਨੇ। ਉਹ ਤੋਂ ਬਾਅਦ ਫਿਰ ਦੂਸਰਾ ਆ ਗਿਆ ਆਪਣਾ ਨੈਸ਼ਨਲ ਲੈਵਲ ਦਾ। ਆਪਣਾ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ। ਜਦ ਵੀ ਸ਼੍ਰੋਮਣੀ ਅਕਾਲੀ ਦਲ ਤਾਕਤ 'ਚ ਆਇਆ ਹੈ ਤੇ ਜਿਹੜੀ ਸਿਲੇਬਸ ਕਮੇਟੀ ਹੈ ਆਪਣੀ ਪੰਜਾਬ ਸਿੱਖਿਆ ਬੋਰਡ ਦੀ, ਤੇ ਉਹਦੇ ਵਿੱਚ ਵੱਧ ਤੋਂ ਵੱਧ ਜਿਹੜੀ ਹੈ ਸਿੱਖ ਇਤਿਹਾਸ ਦੇ ਨਾਲ ਵਿਦਿਆਰਥੀਆਂ ਨੂੰ ਜੋੜਨ ਦੀ ਉਹਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ। ਚਲੋ, ਪਿਛਲੇ 7 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ, ਤਾਕਤ ਦੇ ਵਿੱਚ। ਇਸ ਕਰਕੇ ਹੁਣ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਵੀ ਉਸੇ ਤਰੀਕੇ ਦਾ ਸਿਲੇਬਸ ਹੈ ਜਿਹੜਾ ਉਹ ਆਪਣੀ ਸੁਵਿਧਾ ਦੇ ਮੁਤਾਬਕ ਜਾਂ ਆਪਣੇ ਜੋ ਉਹਨਾਂ ਦੇ ਰਾਜਨੀਤਿਕ ਏਜੰਡੇ ਨੇ, ਉਹ ਪਿਛਲੀ ਪੋਲੀਟੀਕਲ ਪਾਰਟੀਆਂ ਨੇ ਉਹ ਉਸ ਤਰੀਕੇ ਦੇ ਸਿਲੇਬਸ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਹਮੇਸ਼ਾ ਹੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਉਹ ਸਿਲੇਬਸ ਪਾਏ ਨੇ ਜਿਹਦੇ ਨਾਲ ਜਿੰਨੇ ਵੀ ਆਪਣੇ ਵਿਦਿਆਰਥੀ ਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਉਹ ਆਪਣੇ ਸਿੱਖ ਇਤਿਹਾਸ ਨੂੰ ਚੰਗੀ ਤਰ੍ਹਾਂ ਜਾਣੂ ਹੋ ਸਕਣ ਉਹਦੇ ਨਾਲ।
ਲੇਕਿਨ ਜੇ ਦੇਖਿਆ ਜਾਵੇ, ਵਿਰੋਧੀ ਧਿਰ ਦੀ ਆਪਣੀ ਇੱਕ ਭੂਮਿਕਾ ਹੁੰਦੀ ਹੈ। ਤੁਸੀਂ ਕਿਹਾ ਕਿ ਸੱਤਾ ਧਿਰ ਜੋ ਹੈ ਉਹ ਆਪਣੇ ਏਜੰਡਾ ਦੇ ਹਿਸਾਬ ਦੇ ਨਾਲ ਸਿਲੇਬਸ ਨੂੰ ਚੇਂਜ ਕਰ ਦਿੰਦੀ ਹੈ। ਸੋ ਬੀਇੰਗ ਓਪੋਜੀਸ਼ਨ, ਕੀ ਤੁਹਾਡੇ ਵੱਲੋਂ ਇਸ ਨੂੰ ਸਹੀ ਦਰੁਸਤ ਕਰਨ ਦੇ ਲਈ ਕਾਰਵਾਈ ਰਹੇਗੀ?
ਤੁਸੀਂ ਬਹੁਤ ਵਾਰੀ ਸੁਣਿਆ ਹੋਣਾ ਆਪਣੇ ਜਿਹੜੇ ਐਮਐਲਏਜ਼ ਨੇ ਇਹ ਤੋਂ ਪਹਿਲਾਂ ਵੀ ਜਿਹੜੇ 2017 ਤੋਂ ਲੈ ਕੇ 22 ਤੱਕ ਸੀਗੇ ਜਾਂ ਹੁਣ 22 ਤੋਂ ਬਾਅਦ ਹੁਣ ਨੇ, ਉਹਦੇ ਤੇ ਸਾਡੇ ਜਿਹੜੇ ਪਾਰਟੀ ਦੇ ਪ੍ਰਧਾਨ ਨੇ ਤੇ ਹੋਰ ਜਿਹੜੇ ਸਾਡੇ ਉੱਚ ਕੋਟੀ ਦੇ ਜਿਹੜੇ ਲੀਡਰ ਨੇ, ਇਹ ਬਾਰ-ਬਾਰ ਇਸ ਮੁੱਦੇ ਨੂੰ ਉਠਾ ਰਹੇ ਨੇ ਵੀ ਸਾਡੇ ਪੰਜਾਬ ਨੂੰ ਤੇ ਖਾਸ ਕਰਕੇ ਜਿਹੜਾ ਸਿੱਖ ਇਤਿਹਾਸ ਹੈ ਇਸ ਨੂੰ ਬਿਲਕੁਲ ਤੋੜਿਆ ਮਰੋੜਿਆ ਨਾ ਜਾਵੇ ਤੇ ਇਹ ਜਿਹੜੀ ਹੈਗੀ ਆ ਆਪਣੀ ਪੰਜਾਬ ਹੈ ਔਰ ਜਿਹੜੇ ਸਿੱਖ ਕੌਮ ਹੈ, ਇਹ ਹਮੇਸ਼ਾ ਹੀ ਹਿੰਦੁਸਤਾਨ ਜਿਹੜੀ ਹੈਗੀ ਹੈ ਇਸ ਦੀ ਢਾਲ ਬਣ ਕੇ ਖੜੀ ਹੈ। ਔਰ ਢਾਲ ਇਸ ਕਰਕੇ ਬਣ ਕੇ ਖੜੀ ਹੈ ਕਿਉਂਕਿ 1699 ਚ ਖਾਲਸਾ ਪੰਥ ਦੀ ਸਿਰਜਣਾ ਹੋਈ ਸੀ। ਉਹ ਤੋਂ ਬਾਅਦ ਇੱਕ ਜਿਹਨੂੰ ਕਹਿੰਦੇ ਨੇ ਬਿਨਾਂ ਤਨਖਾਹ ਤੋਂ ਇੱਕ ਢਾਲ ਮਿਲੀ ਹੋਈ ਹੈ ਹਿੰਦ ਸਰਕਾਰ ਨੂੰ, ਤੇ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਬਈ ਇਹ ਢਾਲ ਤਾਂ ਹੀ ਕਾਇਮ ਰਹਿ ਸਕਦੀ ਹੈ ਜੇ ਆਪਾਂ ਆਪਣੇ ਜਿਹੜੇ ਇੱਥੇ ਪੰਜਾਬ ਤੇ ਪੰਜਾਬੀ ਤੇ ਜਿਹੜੇ ਸਿੱਖ ਬੱਚੇ ਨੇ ਉਹ ਸਿੱਖ ਇਤਿਹਾਸ ਨਾਲ ਜੁੜੇ ਰਹਿਣਗੇ ਤੇ ਉਹਨਾਂ ਨੂੰ ਸਾਰੀਆਂ ਆਪਣੀਆਂ ਜਿਹੜੀਆਂ ਹੁਣ ਤੱਕ ਦੀਆਂ ਜਿਹੜੀਆਂ ਹੋਈਆਂ ਕੁਰਬਾਨੀਆਂ ਨੇ ਉਹਨਾਂ ਤੋਂ ਜਾਣੂ ਰਹਿਣਗੇ ਤੇ ਉਹਨਾਂ 'ਚ ਵੀ ਅੱਗੇ ਨੂੰ ਕੁਰਬਾਨੀ ਦਾ ਜਜ਼ਬਾ ਆਊਗਾ ਤੇ ਇਹ ਹਮੇਸ਼ਾ ਹੀ ਸਰਕਾਰਾਂ ਨੂੰ ਯਾਦ ਰੱਖਣਾ ਚਾਹੀਦਾ।
ਕਿਹਾ ਜਾਂਦਾ ਬੱਚੇ ਨਾ ਚੀਕਣੀ ਮਿੱਟੀ ਦੀ ਤਰ੍ਹਾਂ ਹੁੰਦੇ ਨੇ, ਉਹਨਾਂ ਨੂੰ ਜਿਸ ਪਾਸੇ ਤੁਸੀਂ ਲਗਾ ਦਿਓਗੇ ਬਚਪਨ ਦੇ ਵਿੱਚ, ਉਹਨਾਂ ਦਾ ਉਸੇ ਤਰ੍ਹਾਂ ਦਾ ਵਿਵਹਾਰ ਹੁੰਦਾ, ਉਸੇ ਤਰ੍ਹਾਂ ਦਾ ਵਰਤਾਰਾ ਹੁੰਦਾ ਹੈ। ਇਹ ਗੱਲ ਮੈਂ ਤਾਂ ਆਖ ਰਹੀ ਹਾਂ ਕਿਉਂਕਿ ਅੱਜ ਇੱਕ ਬਹੁਤ ਹੀ ਨਿਵੇਕਲੀ ਪਹਿਲ ਕੀਤੀ ਗਈ ਹੈ ਪੰਜਾਬ ਦੇ ਵਿੱਚ, ਕਿਉਂਕਿ ਇੱਕ ਪਾਸੇ ਜਿੱਥੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਵੱਲੋਂ ਇੱਕ ਨਿਵੇਕਲੀ ਪਹਿਲ ਕਰਕੇ ਬੱਚਿਆਂ ਨੂੰ, ਹਾਲਾਂਕਿ ਇੱਥੇ ਹਰ ਵਰਗ ਦੇ ਲੋਕ ਆ ਰਹੇ ਨੇ, ਕੁੜੀਆਂ ਵੀ ਆ ਰਹੀਆਂ ਨੇ, ਬਜ਼ੁਰਗ ਵੀ ਆ ਰਹੇ ਨੇ, ਉਹਨਾਂ ਦੀ ਦਸਤਾਰਬੰਦੀ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਯਾਨੀ ਕਿ ਪ੍ਰੋਗਰਾਮ ਦਾ ਨਾਮ ਵੀ ਇਹੀ, ਮੇਰੀ ਦਸਤਾਰ ਮੇਰੀ ਸ਼ਾਨ। ਗੱਲਬਾਤ ਕਰਦੇ, ਛੋਟੇ ਛੋਟੇ ਬੱਚੇ ਮੇਰੇ ਨਾਲ ਹੈ, ਮੈਂ ਕੋਸ਼ਿਸ਼ ਕਰੂੰਗੀ ਗੱਲਬਾਤ ਕਰਨ ਦੀ, ਦੇਖ ਲੈਂਦੇ ਜੇ ਕੁਝ ਬੋਲ ਦੇਣ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਛਾ, ਕੀ ਨਾਮ ਹੈ?
ਏਕਮ।
ਏਕਮ, ਗਰਲ ਹੋ ਨਾ? ਅੱਛਾ ਏਕਮ, ਦਸਤਾਰ ਸਜਾਈ ਹੈ, ਮਤਲਬ ਕੀ ਦਿਲ ਕਰਦਾ ਸੀਗਾ ਜਾਂ ਮੰਮੀ ਨੇ ਕਿਹਾ? ਇਹ ਕਿਉਂ ਸਜਾਈ ਹੈ ਤੁਸੀਂ? ਕਿਹਨੇ ਕਿਹਾ? ਗੱਲਾਂ ਹੀ ਕਰ ਰਹੇ ਹਾਂ ਆਪਾਂ, ਡਰ ਗਏ। ਦਸਤਾਰ ਸਜਾਈ ਹੈ ਨਾ, ਕਿਉਂ ਸਜਾਈ? ਸੋਹਣੀ ਲੱਗਦੀ।
ਉਹਨੂੰ ਐ ਲੱਗ ਰਿਹਾ ਕਿ ਪਤਾ ਨਹੀਂ ਮੈਂ ਉਹਦੀ ਕਲਾਸ ਦਾ ਟੈਸਟ ਲੈ ਰਹੀ ਹਾਂ। ਅੱਛਾ ਚਲੋ, ਹੋਰ ਬੱਚੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚਲੋ ਬੋਲੋ ਫਿਰ, ਵਾਹਿਗੁਰੂ ਜੀ ਕਾ ਖਾਲਸਾ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੈਨੂੰ ਚੁਸਤ ਲੱਗਦਾ ਥੋੜਾ ਜਿਹਾ। ਅੱਛਾ ਇਹ ਦੱਸੋ ਪਹਿਲਾਂ ਤਾਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
LKG।
LKG ਚ। ਅੱਛਾ, ਦਸਤਾਰ ਬੜੀ ਸੋਹਣੀ ਲੱਗ ਰਹੀ ਤੁਹਾਨੂੰ, ਪਸੰਦ ਹੈ?
ਬੱਚੇ, ਤੁਹਾਡੇ ਦਸਤਾਰ ਬਹੁਤ ਸੋਹਣੀ ਲੱਗ ਰਹੀ ਹੈ ਬੰਨੀ ਹੋਈ। ਤੁਹਾਨੂੰ ਪਤਾ ਜਿਹੜੇ ਆਪਣੇ ਸਾਹਿਬਜ਼ਾਦੇ ਸੀਗੇ ਗੁਰੂ ਦੇ, ਉਹਨਾਂ ਨੇ ਕੁਰਬਾਨੀਆਂ ਆਪਾਂ ਨੂੰ ਸਿੱਖੀ ਵਾਸਤੇ, ਕੇਸਾਂ ਵਾਸਤੇ, ਦਸਤਾਰਾਂ ਬੰਨਣ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਦਸਤਾਰ ਬੰਨੀ ਹੋਈ। ਇਹਨੂੰ ਤੁਸੀਂ ਬੰਨਿਆ ਕਰਨੀ ਹੈ ਰੋਜ਼ ਜਾ ਕੇ, ਠੀਕ ਹੈ?
ਪਸੰਦ ਹੈ ਤੁਹਾਨੂੰ?
ਘਰੇ ਮੰਮਾ ਨੂੰ ਕਹਿਣਾ, ਡੈਡ ਨੂੰ ਕਹਿਣਾ ਵੀ ਮੇਰੇ ਦਸਤਾਰ ਸਜਾਓ। ਤੁਹਾਡੇ ਬਹੁਤ ਘਰੇ ਵੀ ਬੰਨਿਆ ਕਰੋ, ਠੀਕ ਹੈ? ਬਹੁਤ ਸੋਹਣੀ ਲੱਗ ਰਹੀ ਤੁਹਾਡੀ, ਬਹੁਤ ਸੋਹਣੀ ਲੱਗ ਰਹੀ ਹੈ।
ਅੱਛਾ, ਕੀ ਬੋਲਣਾ ਚਾਹੋਗੇ, ਕੀ ਬੋਲਣਾ ਪਸੰਦ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੀ ਬੋਲਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਕਲਾਸ ਵਾਲੀ ਗੱਲ ਹੋ ਗਈ ਵੀ ਟੀਚਰ ਬੈਠੇ ਹੋਏ ਆ, ਵੀ ਇੱਕ ਨੇ ਇੱਕ ਲਾਈਨ ਬੋਲ ਦਿੱਤੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਹੁਣ ਸਾਰਿਆਂ ਨੇ ਇੱਕੋ ਹੀ ਲਾਈਨ ਬੋਲਣੀ ਆ। ਅੱਛਾ ਵੈਸੇ ਪਿੱਛੇ ਵੀ ਦੋ ਬੱਚੇ ਬੈਠੇ ਹੋਏ, ਅੱਗੇ ਆਓ। ਇਹ ਤਾਂ ਥੋੜੇ ਵੱਡੇ ਨੇ, ਦੇਖਦੇ ਆ ਸ਼ਾਇਦ। ਅੱਛਾ ਇਹ ਦੱਸੋ, ਸਾਹਿਬਜ਼ਾਦੇ ਬਾਰੇ ਕੁਝ ਪਤਾ ਹੈ? ਹੱਥ ਖੜਾ ਕੀਤਾ, ਕਹਿੰਦਾ ਮੈਂ ਦੱਸ ਦੂੰ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ,
ਵੈਰੀ ਗੁੱਡ, ਸ਼ਾਬਾਸ਼।
ਸਾਹਿਬਜ਼ਾਦਾ ਸ਼ਹਿ ਬਾਬਾ ਅਜੀਤ ਸਿੰਘ ਜੀ, ਸ਼ਹਿ ਬਾਬਾ ਫਤਿਹ ਸਿੰਘ ਜੀ, ਸਾਹਿਬ ਬਾਬਾ ਅਜੀਤ ਸਿੰਘ ਜੀ, ਸਾਹਿਬ ਬਾਬਾ ਜੁਝਾਰ ਸਿੰਘ ਜੀ। ਸਾਹਿਬਜ਼ਾਦਾ
ਸ਼ਾਬਾਸ਼, ਵੈਰੀ ਗੁੱਡ। ਅੱਛਾ ਤੁਹਾਨੂੰ ਵੀ ਪਤਾ ਹੈ, ਦੱਸੋ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਸ਼ਾਬਾਸ਼, ਕਲੈਪਿੰਗ ਕਰੋ। ਅੱਛਾ ਸਾਰੇ ਬੱਚੇ ਇੱਕ ਦੂਜੇ ਲਈ ਕਲੈਪਿੰਗ ਕਰੋ।
ਗੁਰੂ ਤੇਗ ਬਹਾਦਰ ਜੀ ਸਾਹਿਬਜ਼ਾਦਿਆਂ ਦੇ ਦਾਦਾ ਜੀ ਤੇ।
Very good. ਕਹਿੰਦੇ ਕਿ ਗੁਰੂ ਤੇਗ ਬਹਾਦਰ ਜੀ ਸਾਹਿਬਜ਼ਾਦਿਆਂ ਦੇ ਦਾਦਾ ਜੀ ਸੀ। ਸੋ ਇੱਕ ਕੋਸ਼ਿਸ਼ ਹੈ, ਹਾਲਾਂਕਿ ਕੋਈ ਬੱਚਿਆਂ ਦਾ ਟੈਸਟ ਨਹੀਂ ਸੀ, ਲੇਕਿਨ ਇੱਥੋਂ ਅਸੀਂ ਅੰਦਾਜ਼ਾ ਲਗਾ ਸਕਦੇ ਕਿਉਂਕਿ ਇੱਕ ਰੈਂਡਮ ਅਸੀਂ ਕੁਐਸਚਨਿੰਗ ਕੀਤੀ ਸੀ ਬੱਚਿਆਂ ਨੂੰ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ, ਬੱਚਿਆਂ ਦੇ ਮਾਪੇ ਵੀ ਕੋਲ ਖੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਇੱਕ ਪਾਸੇ ਅਸੀਂ ਜਿੱਥੇ ਸਰਕਾਰਾਂ ਨੂੰ ਸਵਾਲ ਕਰਦੇ ਹਾਂ, ਅਸੀਂ SGPC ਨੂੰ ਸਵਾਲ ਕਰਦੇ ਹਾਂ, ਜਾਂ ਫਿਰ ਅਸੀਂ ਸ਼੍ਰੋਮਣੀ ਕਮੇਟੀ ਨੂੰ ਸਵਾਲ ਕਰਦੇ ਹਾਂ, ਅਕਾਲੀ ਦਲ ਨੂੰ ਸਵਾਲ ਕਰਦੇ ਹਾਂ, ਜਿਹੜੇ ਕਿ ਪੰਥਕ ਪਾਰਟੀ ਹੈ, ਉੱਥੇ ਉਸ ਤੋਂ ਇਲਾਵਾ ਮਾਪਿਆਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਮੈਮ ਤੁਹਾਡੇ ਨਾਲ ਗੱਲਬਾਤ ਕਰਾਂਗੇ ਜ਼ਰੂਰ। ਮੈਨੂੰ ਲੱਗਦਾ ਤੁਹਾਡੇ ਬੱਚੇ ਬੈਠੇ ਸੀਗੇ ਇੱਥੇ, ਜਵਾਬ ਦੇ ਰਹੇ ਸੀ, ਪੋਤਾ ਪੋਤੀ ਨੇ।
ਹਾਂਜੀ।
ਕਿਵੇਂ ਦੇਖਦੇ ਹੋ, ਜਿਵੇਂ ਮੈਂ ਜ਼ਿਕਰ ਕਰ ਰਹੀ ਸੀ ਬੱਚਿਆਂ ਨੂੰ ਸਿਖਾਉਣ ਦੇ ਵਿੱਚ, ਜੇਕਰ ਅਸੀਂ ਸਰਕਾਰਾਂ ਨੂੰ ਪੁੱਛਦੇ ਰਹੀਏ, SGPC ਨੂੰ ਪੁੱਛਦੇ ਰਹੀਏ, ਉਹਨਾਂ ਨੇ ਘਰੇ ਆ ਕੇ ਤਾਂ ਬੱਚਿਆਂ ਨੂੰ ਸਿਖਾਉਣਾ ਨਹੀਂ ਹੈ।
ਹਾਂਜੀ।
ਸੋ ਮਾਪੇ ਹੋਣ ਦੇ ਨਾਤੇ, ਦਾਦਾ ਦਾਦੀ ਹੋਣ ਦੇ ਨਾਤੇ ਲੱਗਦਾ ਕਿ ਸਾਰੇ ਪੇਰੈਂਟਸ ਨੂੰ ਚਾਹੀਦਾ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਿਆ ਜਾਏ?
ਹਾਂਜੀ, ਬਹੁਤ ਵਧੀਆ, ਸਾਡੇ ਵਾਸਤੇ ਬਹੁਤ ਬੜੀਆਂ ਕੁਰਬਾਨੀਆਂ ਕਰਕੇ ਗਏ ਆ ਬਾਬਾ ਜੀ। ਅਸੀਂ ਉਹਨਾਂ ਦਾ ਕਦੀ ਦੇਣ ਨਹੀਂ ਦੇ ਸਕਦੇ। ਧੰਨ ਧੰਨ ਬਾਬਾ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਅਸੀਂ ਉਹਨਾਂ ਦਾ ਕਦੀ ਵੀ ਦੇਣ ਨਹੀਂ ਦੇ ਸਕਦੇ। ਉਹਨਾਂ ਨੂੰ ਸਾਡੇ ਵਾਸਤੇ ਬਹੁਤ ਕੁਝ ਕੀਤਾ ਹੈ। ਸਾਡੇ ਬੱਚੇ ਜੇ ਉਸ ਲਾਈਨ ਤੇ ਚੱਲ ਜਾਵੇ, ਸਾਡੀ ਜ਼ਿੰਦਗੀ ਕਿਤੇ ਤੇ ਕਿਤੇ ਪਹੁੰਚ ਜਾਵੇ, ਬੱਚੇ ਕਿਤੇ ਤੇ ਕਿਤੇ ਕੁਝ ਬਣ ਸਕਣ। ਪਰ ਹੁਣ ਅੱਜ ਕੱਲ ਦੇ ਬੱਚੇ ਨਸ਼ਿਆਂ 'ਚ ਜਾ ਰਹੇ ਆ। ਪਰ ਇਹੀ ਬਸ ਸਾਡੀ ਤਾਂ ਹੋਇਆ ਤਮੰਨਾ ਕਿ ਬੱਚਿਆਂ ਨੂੰ ਸਿੱਧੇ ਰਾਹ ਪਾਇਆ ਜਾਵੇ ਤੇ ਸਿੱਖੀ ਦੇ ਰਾਹ ਤੇ ਪਾਇਆ ਜਾਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜਿਸ ਤਰ੍ਹਾਂ ਦਾ ਜਿਸ ਵੈਰਾਗ ਦੇ ਵਿੱਚ ਲੱਗ ਰਹੇ ਸੀ, ਤੁਹਾਨੂੰ ਦੇਖ ਕੇ ਮੇਰੇ ਵੀ ਮਨ ਦੇ ਵਿੱਚ ਬੜੇ ਵਲਵਲੇ ਹੋ ਰਹੇ ਸੀ, ਕਿਉਂਕਿ ਇਹ ਉਸ ਸਮੇਂ ਨੂੰ ਯਾਦ ਕਰਨਾ ਤੇ ਮਹਿਸੂਸ ਕਰਨਾ, ਹਾਲਾਂਕਿ ਉਸ ਅਸੀਂ ਲੈਵਲ ਤੱਕ ਪਹੁੰਚ ਨਹੀਂ ਸਕਦੇ, ਲੇਕਿਨ ਜਦੋਂ ਉਸ ਸਮੇਂ ਨੂੰ ਯਾਦ ਕਰਦੇ ਆ ਤਾਂ ਰੂਹ ਜਿਹੜੀ ਆ ਉਹ ਕੰਬ ਉੱਠਦੀ ਹੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਸਾਹਿਬਜ਼ਾਦੇ ਜਿਹੜੇ ਨੇ ਇੰਨੇ ਅੱਗੇ ਆ ਕੇ ਉਹਨਾਂ ਨੇ ਪੰਥ ਦੀ ਜਿਹੜੀ ਹੈ
ਬਹੁਤ ਕੁਝ ਕਰਿਆ ਜੀ ਉਹਨਾਂ ਨੇ ਸਾਡੇ ਵਾਸਤੇ। ਅਸੀਂ ਤਾਂ ਉਹਨਾਂ ਦਾ ਕਦੀ ਵੀ ਦੇਣ ਨਹੀਂ ਦੇ ਸਕਦੇ ਜੀ। ਬਾਬਾ ਜੀ ਨੇ ਸਾਡੇ ਵਾਸਤੇ ਜੋ ਕੁਝ ਵੀ ਕੀਤਾ ਏ, ਬੱਚੇ ਉਸ ਰਾਹ ਤੇ ਚੱਲਣ, ਬਸ ਇਹੀ ਮਹਾਰਾਜ ਅੱਗੇ ਅਰਦਾਸ ਹੈ। ਸਭ ਮਹਾਰਾਜ ਇਹਨਾਂ ਦੀ ਸਿੱਧੀ ਬੁੱਧੀ ਕਰੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ ਇਸ ਵਕਤ ਸਾਡੇ ਨਾਲ ਯੂਥ ਮੈਂਬਰ ਵੀ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ। ਜਿਵੇਂ ਮੈਂ ਬੱਚਿਆਂ ਦੇ ਪੇਰੈਂਟਸ ਨੇ, ਇਹਨਾਂ ਨਾਲ ਵੀ ਗੱਲ ਕਰ ਰਹੀ ਸੀ ਕਿ ਇਤਿਹਾਸ ਦੇ ਨਾਲ ਜੋੜਨਾ ਕੱਲਾ ਸਕੂਲਾਂ ਦਾ ਕੰਮ ਨਹੀਂ ਜਾਂ ਕੱਲਾ ਸਰਕਾਰਾਂ ਦਾ ਕੰਮ ਨਹੀਂ, ਮਾਪੇ ਜਿਹੜੇ ਨੇ, ਮਾਪਿਆਂ ਦੇ ਕੋਲ ਵੀ ਬੱਚੇ ਉਨੇ ਹੀ ਸਮਾਂ ਰਹਿੰਦੇ ਨੇ, ਸੋ ਮਾਪਿਆਂ ਦਾ ਵੀ ਇੱਕ ਵਧੀਆ ਰੋਲ ਹੋਣਾ ਚਾਹੀਦਾ।
ਦੇਖੋ, ਜਿਹੜਾ ਬੱਚਿਆਂ ਨੂੰ ਸੇਧ ਦੇਣ ਦੀ ਗੱਲ ਆ, ਸਭ ਤੋਂ ਪਹਿਲਾਂ ਸਿੱਖਿਆ ਘਰ ਤੋਂ ਮਿਲਦੀ ਹੈ ਜੀ। ਜਿਸ ਘਰ ਦੇ ਵਿੱਚ ਬੱਚੇ ਦਾ ਮਾਤਾ ਪਿਤਾ ਉਹ ਜਿਸ ਧਰਮ ਨਾਲ ਜੁੜੇ ਹੋਣਗੇ, ਬੱਚਾ ਉਸ ਵੱਲ ਹੀ ਜਾਂਦਾ। ਜਿਹੜੇ ਹੁਣ ਖਾਸ ਕਰਕੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ, ਜਿਸ ਪਰਿਵਾਰ ਦੇ ਵਿੱਚ ਸਿੱਖੀ ਹੈ, ਜਿਹਦੇ ਬੱਚੇ ਦੇ ਫਾਦਰ ਨੇ ਅੰਮ੍ਰਿਤ ਛਕਿਆ, ਮਦਰ ਨੇ ਅੰਮ੍ਰਿਤ ਛਕਿਆ, ਮੇਰਾ ਖਿਆਲ ਉਹਦੇ ਬੱਚੇ ਨੂੰ ਕਿਤੇ ਸਿੱਖਿਆ ਲੈਣ ਦੀ ਜ਼ਰੂਰਤ ਨਹੀਂ, ਉਹਨੂੰ ਉਸ ਘਰ ਦੇ ਵਿੱਚ ਸਿੱਖਿਆ ਮਿਲ ਜਾਂਦੀ ਆ। ਹਾਂ, ਜਿੱਥੇ ਕਿਤੇ ਪਰਿਵਾਰ ਦੇ ਵਿੱਚ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਕਿਤੇ ਪਤਿਤ ਨੇ, ਸਿੱਖੀ ਨਾਲ ਨਹੀਂ ਜੁੜੀਆਂ ਹੋਈਆਂ, ਉੱਥੇ ਬੱਚਿਆਂ ਤੇ ਮਾੜਾ ਪ੍ਰਭਾਵ ਜ਼ਰੂਰ ਪੈਂਦਾ, ਉਹਨਾਂ ਨੂੰ ਬਾਹਰਲੇ ਸਕੂਲਾਂ ਤੋਂ ਸਿੱਖਣਾ ਪੈਂਦਾ। ਸੋ ਅਸੀਂ ਤਾਂ ਬੇਨਤੀ ਇਹ ਕਰੂੰਗੇ ਵੀ ਬੱਚੇ ਨੂੰ ਸਿਖਾਉਣ ਲਈ ਕਿਤੇ ਸਕੂਲ 'ਚ ਨਾ ਆਸ ਰੱਖੋ, ਕਿਤੇ ਸਰਕਾਰਾਂ ਤੇ ਆਸ ਨਾ ਰੱਖੋ। ਜਿਹੜੀ ਸਿੱਖੀ ਦੀ ਗੱਲ ਆ, ਜੋ ਸਾਡੇ ਕੋਲ ਅੱਜ ਜਿਸ ਅਸੀਂ ਧਰਤੀ ਤੇ ਖੜੇ ਆ, ਜਿੱਥੇ ਆਪਣਾ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਤਿੰਨ ਸ਼ਹੀਦ ਸਿੰਘਾਂ ਨੇ ਇੱਥੇ ਸ਼ਹੀਦੀ ਦਿੱਤੀ ਹੈ ਜੀ। ਐਡੀ ਐਡੀ ਧਰਤੀ, ਐਡੀ ਮਹਾਨ ਧਰਤੀ, ਸਿੰਘਾਂ ਸ਼ਹੀਦਾਂ ਦੀ ਧਰਤੀ ਆ। ਇੱਥੇ ਆਓ, ਨਤਮਸਤਕ ਹੋ, ਬੱਚਿਆਂ ਨੂੰ ਨਾਲ ਲੈ ਕੇ ਆਓ, ਇੱਥੇ ਦਾ ਇਤਿਹਾਸ ਦੱਸੋ, ਤਾਂ ਮੇਰੇ ਖਿਆਲ ਕਿਤੇ ਨਾ ਕਿਤੇ ਬੱਚਿਆਂ ਨੂੰ ਝਿਣਕ ਪਏਗੀ, ਤਾਂ ਉਹਨਾਂ ਨੂੰ ਕਿਤੇ ਕਿਸੇ ਸਰਕਾਰਾਂ ਨੂੰ ਉਲਾਂਭਾ ਦੇਣ ਦੀ ਜਾਂ ਸ਼੍ਰੋਮਣੀ ਕਮੇਟੀ ਨੂੰ ਉਲਾਂਭਾ ਦੇਣ ਦੀ ਲੋੜ ਨਹੀਂ ਪਏਗੀ। ਆਪਣੇ ਕੋਲ ਇਤਿਹਾਸ ਇੰਨਾ, ਬੱਚਿਆਂ ਨੂੰ ਦਿਖਾਈਏ, ਦਰਸ਼ਨ ਕਰਨ ਲਿਆਈਏ, ਉਹਨਾਂ ਨੂੰ ਇਤਿਹਾਸ ਗੈਲ ਜੋੜੀਏ, ਤਾਂ ਆਪਣੇ ਆਪ ਗੁਰੂ ਸਾਹਿਬ ਦੀ ਕਿਰਪਾ ਹੋਊਗੀ, ਬੱਚੇ ਸਿੱਖੀ ਗੈਲ ਜੁੜਨਗੇ।
ਸੋ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰ ਰਹੀ ਸੀ ਕਿ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਤਾਂ ਜੋ ਜਿਹੜੀ ਅਗਲੀ ਪਨੀਰੀ ਹੈ ਜਾਂ ਫਿਰ ਇਹ ਛੋਟੇ ਬੱਚੇ ਨੇ, ਇਹਨਾਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਿਆ ਜਾ ਸਕੇ, ਇਹਨਾਂ ਨੂੰ ਦਸਤਾਰ ਦੇ ਨਾਲ ਜੋੜਿਆ ਜਾ ਸਕੇ, ਤਾਂ ਜੋ ਜਿਵੇਂ ਮੈਂ ਪਹਿਲਾਂ ਇਹ ਵੀ ਕਿਹਾ ਸੀਗਾ ਕਿ ਬੱਚੇ ਜਿਹੜੇ ਨੇ ਇੱਕ ਚਿਕਨੀ ਮਿੱਟੀ ਦੀ ਤਰ੍ਹਾਂ ਨੇ, ਜਿਸ ਤਰ੍ਹਾਂ ਚਾਹੋ ਉਸੇ ਤਰ੍ਹਾਂ ਉਹਨਾਂ ਨੂੰ ਤੁਸੀਂ ਆਕਾਰ ਦੇ ਸਕਦੇ ਹੋ, ਉਸੇ ਤਰ੍ਹਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਵਿਵਹਾਰ ਦੇ ਵਿੱਚ ਬਦਲਾਅ ਲਿਆ ਸਕਦੇ ਹੋ। ਸੋ ਇਸੇ ਕਰਕੇ ਇਹ ਜਿਹੜੀ ਤਸਵੀਰ ਹੈ, ਇੱਕ ਵਾਰ ਫੇਰ ਤੋਂ ਮੈਂ ਕਹਾਂਗੀ ਕੈਮਰਾ ਪਰਸਨ ਨੂੰ ਕਿ ਦੂਸਰੇ ਪਾਸੇ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਦਿਖਾਈਆਂ ਜਾਣ ਤੇ ਨਾਲ ਦੀ ਨਾਲ ਕਿਉਂਕਿ ਜਿਹੜੇ ਦਸਤਾਰਬੰਦੀ ਕਰ ਰਹੇ ਨੇ ਉਹਨਾਂ ਦੇ ਵੱਲੋਂ ਵੀ ਇੱਕ ਵੱਡੀ ਚੰਗੀ ਪਹਿਲ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਸਿੱਖ ਧਰਮ ਦੇ ਵਿੱਚ ਜਿਹੜੇ ਬੱਚੇ ਨੇ ਜਾਂ ਫਿਰ ਜਿਨ੍ਹਾਂ ਦੀ ਦਸਤਾਰਬੰਦੀ ਹੋ ਰਹੀ ਹੈ, ਉਹਨਾਂ ਨੂੰ ਨਾਲ ਦੀ ਨਾਲ ਇਹ ਸਿੱਖਿਆ ਵੀ ਦੇ ਰਹੇ ਨੇ ਕਿ ਪੰਥ ਦੀ ਕੀ ਮਹੱਤਤਾ ਹੈ ਤੇ ਪੰਥ ਦੇ ਵਿੱਚ ਦਸਤਾਰ ਦੀ ਕੀ ਮਹੱਤਤਾ ਹੈ। ਵੀਡੀਓ ਜਰਨਲਿਸਟ ਸ਼ਰਵਨ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Ropar.